ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਖੀਰ, ਤੇ ਖੀਰ ਬਣਾਵਾਂਗੇ ਆਪਾਂ ਗੁੜ ਪਾ ਕੇ। ਤੇ ਇੱਥੇ ਆਪਾਂ ਇੱਕ ਕੱਪ ਗੁੜ ਲੈ ਲਿਆ ਸੀ, ਤੇ ਇੱਥੇ ਮੈਂ ਥੋੜੇ ਜਿਹੇ ਚੌਲ ਲਏ ਸੀ, ਅੱਧੇ ਕੱਪ ਤੋਂ ਵੀ ਘੱਟ। ਤੇ ਇੱਥੇ ਆਪਾਂ ਲਿਆ ਜੀ ਇੱਥੇ ਬਦਾਮ ਤੇ ਕਾਜੂ। ਤੇ ਇੱਥੇ ਆਪਾਂ ਪਾਵਾਂਗੇ ਡੇਢ ਕੁ ਲੀਟਰ ਦੁੱਧ ਦਾ। ਤੇ ਗੁੜ ਵਾਲੀ ਖੀਰ ਬਹੁਤ ਜ਼ਿਆਦਾ ਟੇਸਟ ਬਣਦੀ ਆ ਤੇ ਬਹੁਤ ਸਵਾਦ ਵੀ ਲੱਗਦੀ ਆ ਤੇ ਵਧੀਆ ਵੀ ਲੱਗਦੀ ਦੇਖਣ 'ਚ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਚੌਲਾਂ ਨੂੰ ਧੋ ਦੇਵਾਂਗੇ। ਤੇ ਇੱਥੇ ਆਪਾਂ ਚੌਲਾਂ ਨੂੰ ਧੋ ਦਾਂਗੇ ਹੁਣ। ਤੇ ਚੌਲ ਤੁਸੀਂ ਦੇਖ ਸਕਦੇ, ਚੌਲ ਮੈਂ ਬਿਲਕੁਲ ਥੋੜੇ ਜਿਹੇ ਚੌਲ ਲਏ ਵੀ ਆਪਾਂ ਵਧੀਆ ਖੀਰ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਦੋ ਤਿੰਨ ਵਾਰੀ ਚੌਲਾਂ ਨੂੰ ਧੋ ਕੇ ਤਿਆਰ ਕਰਾਂਗੀ। ਇੱਥੇ ਹੁਣ ਜੀ ਆਪਾਂ ਚੌਲਾਂ ਨੂੰ ਧੋ ਕੇ ਤੇ ਪਾਣੀ ਦੇ ਵਿੱਚ ਭਿਓ ਦਿੱਤਾ ਸੀ, ਤੇ ਹੁਣ ਆਪਾਂ ਇੰਡਕਸ਼ਨ ਉੱਪਰ ਦੁੱਧ ਰੱਖਾਂਗੇ। ਹਾਂਜੀ, ਆਪਾਂ ਪੈਨ ਦੇ ਵਿੱਚ ਦੁੱਧ ਨੂੰ ਪਾ ਦੇਵਾਂਗੇ ਤੇ ਦੁੱਧ ਨੂੰ ਆਪਾਂ ਹੁਣ ਉਬਾਲਾ ਦਵਾ ਲਵਾਂਗੇ। ਇੰਡਕਸ਼ਨ ਔਨ ਕਰ ਦੇਵਾਂਗੇ ਤੇ ਦੁੱਧ ਨੂੰ ਉਬਾਲਾ ਆਏਗਾ ਤਾਂ ਫੇਰ ਇਹਦੇ ਵਿੱਚ ਆਪਾਂ ਚੌਲਾਂ ਨੂੰ ਪਾਵਾਂਗੇ। ਉਹ ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਚੌਲਾਂ ਨੂੰ ਪਾ ਦੇਵਾਂਗੇ। ਚੌਲਾਂ ਨੂੰ ਆਪਾਂ ਦੁੱਧ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਦੋ ਕੁ ਉਬਾਲੇ ਅਸੀਂ ਚੌਲ ਪਾ ਕੇ ਦੁੱਧ ਨੂੰ ਹੋਰ ਦਵਾ ਲਵਾਂਗੇ। ਹਾਂਜੀ, ਆਪਾਂ ਹੁਣ ਚੌਲਾਂ ਨੂੰ ਚੈੱਕ ਕਰ ਲਵਾਂਗੇ। ਤੇ ਮੈਂ ਪੰਜ ਕੁ ਮਿੰਟ ਹੋ ਗਏ ਸੀ, ਮੈਂ ਇਸ ਤਰ੍ਹਾਂ ਹੀ ਪਕਾਉਣ ਡਈ ਸੀ ਚੌਲਾਂ ਨੂੰ। ਤੇ ਲੋ ਫਲੇਮ ਤੇ ਆਪਾਂ ਖੀਰ ਨੂੰ ਪਕਾਵਾਂਗੇ, ਹਾਈ ਫਲੇਮ ਤੇ ਨਹੀਂ ਪਕਾਵਾਂਗੇ, ਨਹੀਂ ਤੇ ਸਾਡਾ ਜਿਹੜਾ ਦੁੱਧ ਹੈ ਉਹ ਉਬਲ ਜੇਗਾ। ਤੇ ਲੋ ਫਲੇਮ ਤੇ ਹੀ ਆਪਾਂ ਹੌਲੀ ਹੌਲੀ ਖੀਰ ਨੂੰ ਪਕਾ ਲਵਾਂਗੇ। ਤੇ ਆ ਵੇਖੋ, ਚੌਲ ਥੋੜ੍ਹੇ ਥੋੜ੍ਹੇ ਹੌਲੀ ਗਲਦੇ ਜਾਣ ਡੇ। ਤੇ ਹੁਣ ਇਹਦੇ ਵਿੱਚ ਮੈਂ ਪਾ ਦੇਵਾਂਗੀ ਦੋ ਲਾਚੀਆਂ, ਮੈਂ ਕੁੱਟ ਕੇ ਪਾ ਦੇਵਾਂਗੀ। ਲਾਚੀਆਂ ਆਪਾਂ ਪਹਿਲੇ ਪਾਵਾਂਗੇ, ਲਾਚੀਆਂ ਦਾ ਫਲੇਵਰ ਬਹੁਤ ਵਧੀਆ ਵਿੱਚ ਆਏਗਾ ਖੀਰ 'ਚ। ਤੇ ਹੁਣ ਫੇਰ ਆਪਾਂ ਇਹਨੂੰ ਲੋ ਫਲੇਮ ਤੇ ਪਕਾਵਾਂਗੇ। ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਖੀਰ ਆਪਾਂ ਲੋ ਫਲੇਮ ਤੇ ਵੇਖੋ ਕਿੰਨੀ ਸੋਹਣੀ ਕੜ ਕੜ ਕੇ ਰੈਡੀ ਹੋ ਗਈ ਹੈ ਖੀਰ। ਤੇ ਇੱਥੇ ਤੁਸੀਂ ਜਿਹੜੀਆਂ ਬਰੀਕ ਕਣੀਆਂ ਹੁੰਦੀਆਂ, ਆਪਾਂ ਉਹ ਵੀ ਕਣੀਆਂ ਦੀ ਖੀਰ ਬਣਾ ਸਕਦੇ ਹਾਂ, ਬਰੀਕ ਬਰੀਕ ਕਣੀਆਂ ਦੀ। ਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਗੁੜ।
ਗੁੜ ਪਾ ਕੇ ਮਿਕਸ ਕਰ ਦੇਵਾਂਗੇ। ਗੁੜ ਪਾ ਕੇ ਆਪਾਂ ਇਹਨੂੰ ਹਿਲਾਵਾਂਗੇ ਵੀ ਗੁੜ ਜਿਹੜਾ ਉਹ ਜਲਦੀ ਘੁਲ ਜਾਏਗਾ। ਲਗਾਤਾਰ ਆਪਾਂ ਗੁੜ ਪਾ ਕੇ ਖੀਰ ਨੂੰ ਹਿਲਾਉਣ ਦੇ ਪਕਾਇਆ ਸੀ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਮੈਂ ਡਰਾਈ ਫਰੂਟ ਕੱਟੇ ਸੀ। ਮਿਕਸ ਕਰ ਦੇਵਾਂਗੇ ਡਰਾਈ ਫਰੂਟ ਪਾ ਕੇ। ਤੇ ਚਾਰ ਪੰਜ ਮਿੰਟ ਵਾਸਤੇ ਆਪਾਂ ਇਹਨੂੰ ਹੋਰ ਪਕਾਵਾਂਗੇ। ਹੁਣ ਡਰਾਈ ਫਰੂਟ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਗੁੜ ਵਾਲੀ ਖੀਰ ਬਣ ਕੇ ਰੈਡੀ ਹੋ ਗਈ ਆ। ਤੇ ਜੇ ਤੁਹਾਨੂੰ ਮੇਰੇ ਗੁੜ ਵਾਲੀ ਖੀਰ ਦੀ Recipe ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਖੀਰ ਬਣ ਕੇ ਤਿਆਰ ਆ ਤੇ ਖੀਰ ਨੂੰ ਵੇਖੋ ਤੁਸੀਂ ਕਿੰਨੀ ਵਧੀਆ ਖੀਰ ਘੋਲ ਗਈ। ਤੇ ਇੰਡਕਸ਼ਨ ਹੁਣ ਆਪਾਂ ਬੰਦ ਕਰ ਦਵਾਂਗੇ ਤੇ ਖੀਰ ਨੂੰ ਆਪਾਂ ਹੁਣ ਸਰਵ ਕਰ ਦਵਾਂਗੇ। ਖੀਰ ਨੂੰ ਆਪਾਂ ਕੰਟੇਨਰ ਵਿੱਚ ਪਾ ਦਵਾਂਗੇ। ਖੀਰ ਨੂੰ ਆਪਾਂ ਹੁਣ ਸਰਵ ਕਰ ਲਿਆ ਸੀ ਤੇ ਉੱਪਰੋਂ ਦੀ ਆਪਾਂ ਇਹਦੇ ਬਦਾਮ ਰੱਖ ਦਵਾਂਗੇ। ਜੇ ਤੁਹਾਨੂੰ ਮੇਰੇ ਖੀਰ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਖੀਰ ਵੇਖੋ ਤੁਸੀਂ ਲਾਜਵਾਬ ਬਣ ਕੇ ਗੁੜ ਵਾਲੀ ਖੀਰ ਤਿਆਰ ਹੋਈ ਹੈ। ਜੇ ਕਿਸੇ ਨੂੰ ਖੰਡ ਵਾਲੀ ਖੀਰ ਨਾ ਪਸੰਦ ਆਵੇ, ਗੁੜ ਵਾਲੀ ਖੀਰ ਬਣਾ ਕੇ ਜ਼ਰੂਰ ਖਾਓ, ਬਹੁਤ ਜ਼ਿਆਦਾ ਵਧੀਆ ਲੱਗੇਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।